ਇੱਕ ਹੈ ਸਾਡੀ ਰਾਏਪੁਰੇ ਦੀ ਭੈਣ ਮਿਸ ਪੂਜਾ, ਕਹਿੰਦੀ ਮੇਰੇ ਪਿੱਛੇ ਐਵੇਂ ਪੈਟਰੋਲ ਫੂਕ ਕੇ ਤੈਨੂੰ ਕੀ ਮਿਲਦਾ? ਉਹ ਮੈਂ ਕਿਹਾ ਮਿਸ ਪੂਜਾ, ਪੈਟਰੋਲ ਵੀ ਪਵਾਵਾਂਗੇ ਤੇ ਤੈਨੂੰ ਪੰਪ ਵੀ ਨੌ ਲਵਾਵਾਂਗੇ, ਤੂੰ ਕਿਹੜਾ ਆ ਤਾਂ ਸਹੀ, ਤੇਰਾ ਖਾੜੀ ਸ਼ੰਭੂ ਬਾਰਡਰ ਤੇ ਲਾ ਦੇਵਾਂਗੇ। ਇੱਕ ਇੱਕ ਕਹਿੰਦਾ ਜਿੰਨੇ ਵਿੱਚ ਬੱਲੀਏ ਤੂੰ ਸਾਰੀ ਸੱਜਦੀ, ਓਨੇ ਵਿੱਚ ਮਿੱਤਰਾਂ ਦੇ ਬੂਟ ਆਉਂਦੇ ਆ। ਉਹ ਮੈਂ ਕਿਹਾ ਜੱਜੀ ਵੀ ਆ ਬੂਟ, ਤੈਨੂੰ ਸਿਵਾਵਾਂਗੇ ਪੈਂਟ ਸੂਟ, ਤੇਰੇ ਵਾਲਾਂ ਨੂੰ ਜੈਲ ਲਵਾਵਾਂਗੇ, ਤੂੰ ਵੀ ਆ ਜਾ, ਉਹ ਤੈਨੂੰ ਧੱਕੇ ਨਾਲ ਬਾਰਡਰ ਪਾਰ ਕਰਾਵਾਂਗੇ।
ਹੋਰ ਹੋਰ ਸੁਣਾ ਦੇ।
ਇੱਕ ਹੈਗੀ ਆ ਜੀ ਆਪਣਾ ਸੁਨੰਦਾ ਸੁਨੰਦਾ ਸ਼ਰਮਾ ਕਹਿੰਦੀ ਕਿ ਨਹੀਂ ਜੀ? ਇੱਕ ਕਹਿੰਦੇ ਆ, ਘੁੰਮਣ ਘਮਾਉਣ ਨੂੰ ਤਾਂ ਥਾਰ ਰੱਖਿਆ, ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ। ਉਹ ਮੈਂ ਕਿਹਾ ਸੁਨੰਦਾ ਸ਼ਰਮਾ, ਨਾ ਤੇਰੇ ਬੁਲਟ ਨਾ ਤੇਰੇ ਪਟਾਕੇ ਸਾਨੂੰ ਨਜ਼ਰ ਨਹੀਂ ਆਉਂਦੇ, ਮੈਨੂੰ ਲੱਗਦਾ ਹੈ ਦੁੱਧ ਪੀ ਕੇ ਸੌਂਗੇ ਤੇਰੇ ਹੋਮਲੈਂਡ ਵਿੱਚ ਕਾਕੇ।
ਉਹ ਜਿਹੜੇ ਹੋਰ ਨੇ ਕਲਾਕਾਰ ਮੁੰਡੇ ਮਾਂਡੇ ਜਿਹੜੇ ਚ- ਨਵੇਂ ਜਿਹੇ ਨੇ, ਸਾਰਿਆਂ ਨੂੰ ਠੋਕਦੇ।
ਕਰਨ ਔਜਲਾ।
ਜਾਂ ਤਾਂ ਇੱਧਰ ਆਓ, ਜਿੰਨੇ ਵੀ ਨਵੇਂ ਨੇ, ਜਾਂ ਤਾਂ ਇੱਧਰ ਆਓ, ਨਹੀਂ ਤਾਂ ਇਸ ਤਰ੍ਹਾਂ ਹੀ ਕਰਾਂਗੇ।
ਤੇ ਆ ਇੱਕ ਕਹਿੰਦਾ ਪਿੰਡ ਫਿਰੇ, ਸਾਰੇ ਆਓ।
ਕਿਉਂ ਨਹੀਂ ਆਉਂਦੇ? ਸਾਰੇ ਆਓ।
ਇੱਕ ਕਹਿੰਦਾ ਪਿੰਡ ਫਿਰੇ ਗੈਂਗਲੈਂਡ ਬਣਿਆ। ਉਹ ਮੈਂ ਕਿਹਾ ਮਨਕਰ ਧੌਲਖਾ ਬੜੇ ਕਿਸਾਨ ਐਂਥਮ ਗਾਉਂਦਾ ਸੀ, ਕਦੇ ਦੋ ਕਦੇ ਇੱਕ, ਤੂੰ ਪਹਿਲਾਂ ਵੀਹ ਸੌ ਵੀਹ ਦੇ ਵਿੱਚ ਤਾਂ ਨੇਰੀ ਲਿਆਉਂਦਾ ਸੀ, ਹੁਣ ਚੌਵੀ ਵਿੱਚ ਚੌਵੀ ਵਾਲੇ ਚ ਤਾਂ ਡਰ ਗਿਆ ਵੀ ਇੱਥੇ ਅੱਥਰੂ ਗੈਸ ਦੇ ਗੋਲੇ, ਇੱਥੇ ਤਿੰਨ ਸੌ ਪੰਦਰਾਂ ਦੇ ਫਾਇਰ ਵੱਜਦੇ ਨੇ। ਓਏ ਤੂੰ ਵੀ ਮਨਕਰ ਧੌਲਖਾ ਮੈਨੂੰ ਲੱਗਦਾ ਹੋਮਲੈਂਡ 'ਚ ਬਰਗਰ ਕੁਰਸੀ ਖਾਈ ਜਾਂਦਾ ਭਰਾਵਾ, ਹਵਾ 'ਚ ਤੀਰ ਚਲਾਈ ਜਾਂਦਾ।